ਜਿਹੜਾ ਕੰਮ ਇਹ ਅੱਜ ਸਾਡੇ ਲੋਕ ਕਰ ਰਹੇ ਆ ਨਾ, ਤਾਂ 600 ਸਾਲ ਪਹਿਲਾਂ, 700 ਸਾਲ ਪਹਿਲਾਂ ਮੁਗਲ ਕਰਦੇ ਹੁੰਦੇ ਸੀਗੇ। ਆਪਦੀ ਜਿਹੜੀ ਤਲਵਾਰ ਦੀ ਨੋਕ ਤੇ ਆਪਦੀ ਪਾਵਰ ਨਾਲ ਕੀ ਆ, ਲੋਕਾਂ ਤੋਂ ਉਹ ਗੱਲਾਂ ਮਨਾਉਂਦੇ ਹੁੰਦੇ ਸੀਗੇ, ਮਤਲਬ ਜਿਹੜੀਆਂ ਲੋਕ ਨਹੀਂ ਕਰਨਾ ਚਾਹੁੰਦੇ। ਚਲੋ ਮੈਂ ਇੱਕ ਗੱਲ ਇੱਥੇ ਇਹ ਮੰਨਦਾ ਕਿ ਜਦੋਂ ਆਪਾਂ ਗੁਰਦੁਆਰਾ ਸਾਹਿਬ ਜਾਂਦੇ ਹਾਂ, ਦਰਬਾਰ ਸਾਹਿਬ ਜਾਂਦੇ ਹਾਂ, ਉੱਥੇ ਕੀ ਆ, ਮਤਲਬ ਆਪਣੇ ਗੁਰੂ ਗ੍ਰੰਥ ਸਾਹਿਬ ਜੀ ਆ, ਉੱਥੇ ਆਪਾਂ ਨੂੰ ਸ਼ਾਰਟਸ ਨਹੀਂ ਪਾ ਕੇ ਜਾਣੇ ਚਾਹੀਦੇ, ਸਿਰ ਤੇ ਟੋਪੀ ਨਹੀਂ ਲੈ ਕੇ ਜਾਣੀ ਚਾਹੀਦੀ। ਤਾਂ ਇਹ ਸਾਰੀਆਂ ਚੀਜ਼ਾਂ ਦਾ ਕੀ ਉੱਥੇ ਧਿਆਨ ਰੱਖਣਾ ਚਾਹੀਦਾ, ਮੰਨਦਾ ਮੈਂ ਇਹ ਗੱਲ ਨੂੰ। ਪਰ ਸੜਕਾਂ ਤੇ ਤੁਰੇ ਫਿਰਦੇ ਲੋਕਾਂ ਦੇ ਸਿਰ ਤੋਂ ਤੁਸੀਂ ਟੋਪੀਆਂ ਲਾਹ ਲਾਹ ਕੇ ਕੀ ਆ ਬਰਛਿਆਂ ਤੇ ਟੰਗ ਲਓ ਜਾਂ ਫਿਰ ਉਹਨਾਂ ਨਾਲ ਕੁੱਟਮਾਰ ਕਰੋ, ਤਾਂ ਕੋਈ ਵੀ ਇਦਾਂ ਦੀ ਮਤਲਬ ਕਿਸੇ ਨਾਲ ਆਪਾਂ ਗਲਤ ਹਰਕਤ ਕਰੀਏ, ਤਾਂ ਇਹ ਇੱਕ ਕੀ ਆ ਕੱਟੜਤਾ ਹੈ। ਤੇ ਜਿੱਥੇ ਕੱਟੜਤਾ ਆ ਜੇ, ਮੈਨੂੰ ਨਹੀਂ ਲੱਗਦਾ ਉੱਥੇ ਕੋਈ ਧਰਮ ਹੋਊਗਾ, ਕੋਈ ਅਧਿਆਤਮ ਹੋਊਗਾ, ਤੇ ਇਨਸਾਨ ਤਾਂ ਰਹਿਣਾ ਹੀ ਕੀ ਆ। ਤੇ ਕੱਟੜਤਾ ਹਮੇਸ਼ਾ ਹੀ ਨਫ਼ਰਤ ਫੈਲਾਉਂਦੀ ਆ। ਕੱਟੜਤਾ ਨੇ ਅੱਜ ਤੱਕ ਤੁਸੀਂ ਦੇਖਿਆ ਕੋਈ ਧਰਮ ਦੀ ਮਤਲਬ ਵਾਹ ਵਾਹ ਕਰਾਈ ਆ? ਤਾਂ ਇਹ ਕੰਮ ਮੁਗਲ ਕਰਦੇ ਹੁੰਦੇ ਸੀਗੇ। ਤਾਂ ਉਸ ਟਾਈਮ ਨੂੰ ਤੁਸੀਂ ਸਾਰਿਆਂ ਨੇ ਇਤਿਹਾਸ ਵਿੱਚ ਪੜ੍ਹਿਆ, ਤੇ ਅੱਜ ਤੱਕ ਕੀ ਆਪਾਂ ਉਸ ਟਾਈਮ ਨੂੰ ਕੀ ਗਲਤ ਕਹਿੰਦੇ ਆ, ਉਹ ਲੋਕਾਂ ਨੂੰ ਗਲਤ ਕਹਿੰਦੇ ਆ ਜਿਹੜੇ ਇਦਾਂ ਮਤਲਬ ਕੱਟੜਤਾ ਨਾਲ ਕੀ ਆਪਦੇ ਮਤਲਬ ਧਰਮ ਦੀਆਂ ਚੀਜ਼ਾਂ ਦੂਜੇ ਲੋਕਾਂ ਤੋਂ ਮਨਾਉਂਦੇ ਸੀਗੇ। ਤਾਂ ਹੁਣ ਇੱਕ ਗੱਲ ਹੋਰ ਹੈ ਕਿ ਅੰਗਰੇਜ਼ ਨਾ ਤਾਂ ਦਾੜ੍ਹੀ ਰੱਖਦੇ ਆ ਤੇ ਨਾ ਹੀ ਉਹ ਕੀ ਆ ਪੱਗ ਮਤਲਬ ਬੰਨ੍ਹਦੇ ਆ। ਪਰ ਕੈਨੇਡਾ ਵਿੱਚ ਜਾਂ ਕਿਸੇ ਹੋਰ ਕੰਟਰੀ ਵਿੱਚ ਵੀ ਤੁਸੀਂ ਇੱਕ ਗੱਲ ਦੇਖੋ ਜੇ, ਕੋਈ ਵੀ ਬੰਦਾ ਜਿਹੜਾ ਅੰਗਰੇਜ਼ ਨਾਲ ਕੰਮ ਕਰਦਾ ਨਾ, ਭਾਵੇਂ ਉਹ ਕੈਸ਼ ਤੇ ਕਰੇ ਤੇ ਭਾਵੇਂ ਉਹ ਮਤਲਬ ਸਿੰਨ ਤੇ ਕੰਮ ਕਰੇ, ਇੱਥੇ ਕੀ ਆ, ਅੰਗਰੇਜ਼ਾਂ ਨੇ ਜਿੰਨੀ ਤੁਸੀਂ ਮਿਹਨਤ ਕਰੀ ਆ, ਓਨੇ ਤੁਹਾਨੂੰ ਪੈਸੇ ਦੇ ਹੀ ਦੇਣੇ ਆ, ਚਾਹੇ ਉਹ ਤੁਹਾਨੂੰ ਕੈਸ਼ 'ਚ ਦੇ ਦੇਣ ਜਾਂ ਤੁਹਾਡੇ ਅਕਾਊਂਟ 'ਚ ਪਾ ਦੇਣ, ਪਰ ਜਿੰਨੇ ਤੁਹਾਡੇ ਪੈਸੇ ਆ ਉਹ ਬਣਦੇ ਤੁਹਾਨੂੰ ਦੇ ਦੇਣੇ ਆ। ਪਰ ਦੂਜੇ ਪਾਸੇ ਦੇਖ ਲਓ, ਇੱਥੇ ਸਾਡੇ ਲੋਕ ਕੀ ਆ, ਜਿਨ੍ਹਾਂ ਦੇ ਮਤਲਬ ਦਾੜ੍ਹਾ ਰੱਖਿਆ ਹੋਇਆ ਹੈ, ਪੱਗਾਂ ਬੰਨ੍ਹੀਆਂ ਹੋਈਆਂ ਤੇ ਕੁੜਤੇ ਪਜਾਮੇ ਪਾਏ ਹੋਏ ਆ, ਮਤਲਬ ਪਹਿਰਾਵਾ ਤਾਂ ਆਪਾਂ ਕਹਿ ਸਕਦੇ ਹਾਂ ਕਿ ਇੱਕ ਪੂਰਾ ਸਿੱਖਾਂ ਵਾਲਾ ਹੈ, ਪਰ ਸਿੱਖਾਂ ਵਾਲੀ ਉਹਦੇ ਵਿੱਚ ਗੱਲ ਕੋਈ ਨਹੀਂ। ਕਿਉਂਕਿ ਮਤਲਬ ਪਹਿਲਾਂ ਤਾਂ ਸਟੂਡੈਂਟਾਂ ਨੂੰ ਉਹਨਾਂ ਨੇ ਰੱਖਣਾ ਦਸਾਂ ਦਸਾਂ ਡਾਲਰਾਂ ਤੇ, 12-12 ਡਾਲਰਾਂ ਤੇ, ਤੇ ਬਾਅਦ ਚ ਉਹ ਮਤਲਬ ਜਿਹੜੀ ਅਮਾਉਂਟ ਤੇ ਉਹਨਾਂ ਨੂੰ ਰੱਖਿਆ ਤੇ ਉਹ ਵੀ 2-2 ਮਹੀਨਿਆਂ ਦੇ, 3-3 ਮਹੀਨਿਆਂ ਦੇ ਕੀ ਆ ਪੈਸੇ ਰੱਖ ਜਾਂਦੇ ਆ। ਤਾਂ ਭਾਵੇਂ ਸਾਰੇ ਪੰਜਾਬੀ ਨਹੀਂ, ਪਰ ਬਹੁਤ ਹੱਦ ਤੱਕ ਹੈ। ਤੇ ਇਹ ਚੀਜ਼ਾਂ ਉਹਨਾਂ ਨੂੰ ਪਤਾ ਹੈ ਜਿਹੜੇ ਕੈਨੇਡਾ ਵਿੱਚ ਰਹਿੰਦੇ ਆ, ਜਿਨ੍ਹਾਂ ਦੇ ਰਿਸ਼ਤੇਦਾਰ ਕੈਨੇਡਾ ਵਿੱਚ ਹੈ, ਜਿਨ੍ਹਾਂ ਦੇ ਭੈਣ ਭਰਾ ਕੈਨੇਡਾ ਵਿੱਚ ਹੈ, ਤਾਂ ਉਹਨਾਂ ਨੂੰ ਇਹ ਚੀਜ਼ਾਂ ਚੰਗੀ ਤਰ੍ਹਾਂ ਪਤਾ ਹੈ। ਤਾਂ ਦੂਜੀ ਇੱਕ ਆਪਾਂ ਗੱਲ ਹੋਰ ਦੇਖ ਸਕਦੇ ਹਾਂ, ਹੁਣ ਜਿੰਨੇ ਵੀ ਲੋਕ Fatehgarh Sahib ਗਏ ਨੇ, ਆਨੰਦਪੁਰ ਸਾਹਿਬ ਗਏ ਨੇ, ਹੋ ਸਕਦਾ ਉਹਨਾਂ ਚੋਂ ਬਹੁਤੇ ਸਿੱਖ ਨਾ ਹੋਣ, ਮੁਸਲਮਾਨ ਹੋ ਸਕਦੇ ਆ, ਹਿੰਦੂ ਭਰਾ ਹੋ ਸਕਦੇ ਨੇ, ਤਾਂ ਹੋਰ ਵੀ ਕਈ ਰਿਲੀਜਨਾਂ ਦੇ ਲੋਕ ਹੋ ਸਕਦੇ ਨੇ। ਤਾਂ ਚਲੋ ਆਪਾਂ ਜਦੋਂ ਵੀ ਕੋਈ ਗੁਰਦੁਆਰੇ ਸਾਹਿਬ ਦੇ ਅੰਦਰ ਜਾਂਦਾ, ਉੱਥੇ ਗੁਰੂ ਗ੍ਰੰਥ ਸਾਹਿਬ ਦੇ ਆਪਾਂ ਅੱਗੇ ਜਾਂਦੇ ਹਾਂ, ਮੱਥਾ ਟੇਕਦੇ ਹਾਂ, ਤਾਂ ਉੱਥੇ ਚਲੋ ਮੰਨਦੇ ਹਾਂ, ਆਪਾਂ ਸਾਰਿਆਂ ਨੂੰ ਕਹਿ ਸਕਦੇ ਹਾਂ ਕਿ ਤੁਹਾਨੂੰ ਇਹ ਗੱਲ ਨਹੀਂ ਕਰਨੀ ਚਾਹੀਦੀ। ਤਾਂ ਉੱਥੇ ਵੀ ਇਹ ਨਹੀਂ ਕਿ ਆਪਾਂ ਉਹਨਾਂ ਨੂੰ ਬਰਛੇ ਲੈ ਕੇ ਕੀ ਆ ਉਹਨਾਂ ਦੇ ਆਪਾਂ ਮਾਰੀਏ, ਉਹਨਾਂ ਨੂੰ ਕੁੱਟੀਏ ਜਾਂ ਉਹਨਾਂ ਦੀ ਮਤਲਬ ਕਿ ਉੱਥੇ ਬੇਇੱਜ਼ਤੀ ਕਰੀਏ। ਤਾਂ ਉਹਨਾਂ ਨੂੰ ਵੀ ਆਪਾਂ ਬਾਹਰ ਵਿੱਚ ਜਿਹੜੇ ਆਪਣੇ ਬੰਦੇ ਖੜ੍ਹੇ ਆ ਉਹਨਾਂ ਨੂੰ ਕਹਿ ਸਕਦੇ ਹਾਂ ਕਿ ਤੁਸੀਂ ਆਹ ਲਓ, ਅਸੀਂ ਤੁਹਾਨੂੰ ਕੀ ਆ ਰੁਮਾਲਾ ਸਾਹਿਬ ਦਿੰਦੇ ਹਾਂ, ਤੁਸੀਂ ਇਸ ਨੂੰ ਕੀ ਆ ਸਿਰ 'ਤੇ ਬੰਨ੍ਹ ਲਓ, ਟੋਪੀ ਆਪਣੀ ਜੇਬ 'ਚ ਪਾ ਲਓ। ਤਾਂ ਗੱਲ ਤਾਂ ਇੰਨੀ ਕੀ ਆ, ਮਤਲਬ ਇੱਕੋ ਗੱਲ ਨੂੰ ਕੀ ਆਪਾਂ ਦੋ ਤਰੀਕਿਆਂ ਨਾਲ ਕਰ ਸਕਦੇ ਹਾਂ, ਪਰ ਆਪਾਂ ਕਿਉਂ ਕੱਟੜਤਾ ਵਾਲਾ ਜਿਹੜਾ ਰਾਹ ਕਿਉਂ ਚੁਣਦੇ ਹਾਂ? ਬਾਹਰ ਫਿਰਦੇ ਲੋਕਾਂ ਨੂੰ ਵੀ ਆਪਾਂ ਉਹਨਾਂ ਦੀਆਂ ਟੋਪੀਆਂ ਲਾਹ ਕੇ ਹੱਥਾਂ 'ਚ ਕਿਉਂ ਨਹੀਂ ਫੜਾਤੀਆਂ? ਆਪਾਂ ਕਿਉਂ ਨਹੀਂ ਇਹ ਕਰਦੇ ਕਿ ਜਿਹੜੇ ਸਾਡੇ ਕੋਲ ਮਤਲਬ ਕੋਈ ਰੁਮਾਲ ਲਈਏ ਜਾਂ ਕੋਈ ਹੋਰ ਰੁਮਾਲਾ ਸਾਹਿਬ ਲਈਏ, ਤਾਂ ਉਹ ਅਸੀਂ ਕਿਉਂ ਨਹੀਂ ਲੋਕਾਂ ਨੂੰ ਉੱਥੇ ਵੰਡ ਦਿੱਤੇ? ਕਿਉਂਕਿ ਬਸ ਇਹਦਾ ਇਹੀ ਆ ਕਿ ਜਿਹੜਾ ਇੱਕ ਰਸਤਾ ਹੈ, ਅਸੀਂ ਇਹ ਬਸ ਦਿਖਾਉਣਾ ਚਾਹੁੰਦੇ ਹਾਂ ਕਿ ਸਾਡੇ ਜਿਹੜਾ ਅਸੀਂ ਗੁਰੂ ਸਾਹਿਬ ਦੀ ਬਹੁਤ ਰਿਸਪੈਕਟ ਕਰਦੇ ਹਾਂ, ਅਸੀਂ ਕੀ ਆ ਆਪਣੇ ਧਰਮ ਵਿੱਚ ਬਹੁਤ ਕੱਟੜ ਹੈ। ਪਰ ਕੱਟੜਤਾ ਕਿਸੇ ਵੀ ਮਤਲਬ ਤਰੀਕੇ ਨਾਲ ਹੋਵੇ, ਤੁਸੀਂ ਆਪਣੇ ਫੈਮਿਲੀ ਨੂੰ ਲੈ ਕੇ ਬਹੁਤ ਕੱਟੜ ਹੈ, ਤੁਹਾਡਾ ਭਰਾ ਕੁਛ ਗਲਤ ਕਰਦਾ, ਤੁਹਾਡੀ ਭੈਣ, ਤੁਹਾਡਾ ਮਾਂ ਪਿਓ ਕੁਛ ਗਲਤ ਕਰਦਾ, ਪਰ ਤੁਸੀਂ ਕੀ ਆ ਉਸ ਨੂੰ ਗਲਤ ਨਹੀਂ ਕਹੋਗੇ। ਇੱਥੇ ਕੀ ਆ ਤੁਸੀਂ ਕੱਟੜ ਹੈ। ਤਾਂ ਉਹੀ ਹੁਣ ਸਾਡੇ ਬਹੁਤ ਸਾਰੇ ਲੋਕ ਕੀ ਆ ਇਹ ਚੀਜ਼ ਨੂੰ ਸਹੀ ਕਹਿ ਰਹੇ ਆ ਕਿ ਇਹ ਚੀਜ਼ ਆ ਜਿਹੜੀ ਸਹੀ ਕਰੀ ਆ, ਮਤਲਬ ਜੇ ਕਿਸੇ ਨਿਹੰਗ ਸਿੰਘ ਨੇ ਲੋਕਾਂ ਦੀਆਂ ਟੋਪੀਆਂ ਲੁਹਾ ਲਈਆਂ ਤੇ ਮਤਲਬ ਉਹਨਾਂ ਨੂੰ ਕੁਛ ਮਤਲਬ ਇੱਦਾਂ ਕੋਈ ਝਿੜਕਿਆ ਵੀ, ਤਾਂ ਇਹ ਚੀਜ਼ ਸਹੀ ਆ। ਪਰ ਉਹੀ ਗੱਲ ਆ ਜੂਗੀ ਇੱਥੇ ਕਿ ਇਸ ਕੱਟੜਤਾ ਵਿੱਚ ਗਿਣਿਆ ਜਾਣਾ ਤੇ ਕੱਟੜਤਾ ਕੋਈ ਹੱਲ ਨਹੀਂ ਹੁੰਦਾ। ਤੇ ਜੇ ਤੁਸੀਂ ਕਿਸੇ ਨੂੰ ਕਹਿਣਾ ਹੀ ਆ, ਸਮਝਾਉਣਾ ਹੀ ਆ, ਤਾਂ ਆਪਦਾ ਉਸ ਨੂੰ ਕੀ ਆ ਨਰਮੀ ਨਾਲ ਵੀ ਆਪਾਂ ਕਹਿ ਸਕਦੇ ਹਾਂ। ਤਾਂ ਜੇ ਫੇਰ ਵੀ ਲੋਕ ਹੈ ਨਹੀਂ ਮੰਨਦੇ ਤਾਂ ਉਹ ਗੱਲ ਵੱਖਰੀ ਆ, ਪਰ ਕਿਸੇ ਦੇ ਸਿਰ 'ਤੇ ਜੇ ਟੋਪੀ ਲਈ ਆ ਤੇ ਇਹ ਐਡਾ ਕੋਈ ਗੁਨਾਹ ਨਹੀਂ ਗਾ, ਮੈਂ ਇਸ ਨੂੰ ਗੁਨਾਹ ਨਹੀਂ ਮੰਨਦਾ। ਜੇ ਉਹ ਗੁਰਦੁਆਰਾ ਸਾਹਿਬ ਤੋਂ ਬਾਹਰ ਕਿਸੇ ਨੇ ਟੋਪੀ ਲਈ ਆ, ਸਰਦੀ ਦਾ ਮੌਸਮ ਹੈ ਤਾਂ ਲੋਕ ਟੋਪੀ ਪਾ ਸਕਦੇ ਆ।